ਨੀਵ ਖੁਦਾਈ ਯਾਦ ਰੱਖੋ ਸ਼ਬਦ ਚੱਲਦਾ ਪਿਆ ਇਹ ਤਾਂ ਜਾਏਗਾ ਗਹਿਰੀ ਕਰਕੇ ਨੀਵ ਖੁਦਾਈ ਉੱਪਰ ਮੰਡਪ ਛਾਏ ਡੂੰਗੀਆਂ ਨੀਆਂ ਪਟੀਆਂ ਐ ਪਤਾ ਕਿੰਨੇ ਕਿੰਨੇ ਫੁੱਟ ਬੰਦਾ ਧਰਤੀ ਦੇ ਥੱਲੇ ਚਲਾ ਗਿਆ ਜੀ ਕਿਉਂ ਕਿਉਂਕਿ ਬਿਲਡਿੰਗ ਉੱਚੀ ਬਣਾਣੀ ਹੈ ਇਹ ਕਈ ਮੰਜ਼ਲੇ ਬਣਾਣੀ ਹੈ ਉਤੋਂ ਅਟਾਰੀ ਦਿਸੇਗੀ ਤੇ ਮਹਾਰਾਜ ਨੇ ਸ਼ਬਦ ਕੀ ਵਰਤਿਆ ਗਹਿਰੀ ਕਰਕੇ ਨੀਵ ਖਦਾਈ ਉਪਰ ਮੰਡਪ ਛਾਏ ਮਾਰਕੰਡੇ ਤੇ ਕੋ ਅਧਕਾਈ ਜਿਣ ਤ੍ਰਿਣ ਧਰ ਮੂੰਡ ਬੁਲਾਏ ਅੱਜ ਮੇਰੀ ਮਨਸੀ ਵੀ ਮਾਰਕੰਡੇ ਦੀ ਸਾਖ ਕੀ ਕੀ ਹੈ ਅਸੀਂ ਸਾਰੇ ਸੁਣਦੇ ਜਰੂਰ ਹਾਂ ਹੁਣ ਅਖਰੀ ਅਰਥ ਨੇ ਤੂੰ ਡੂੰਗੀ ਨੀ ਪਟ ਲਈ ਉੱਤੇ ਸੋਹਣੀਆਂ ਕਈ ਕਈ ਮੰਜ਼ਲੇ ਬਣਾ ਲੀਆਂ ਉੱਤੇ ਘਰ ਬਣਾ ਲੈ ਕਈ ਮੰਜ਼ਲਾ ਤੇ ਮਹਾਰਾਜ ਕਹਿੰਦੇ ਨੇ ਉਪਰ ਮੰਡਕ ਸ਼ਾਏ ਮਾਰਕੰਡੇ ਤੇ ਕੋ ਅਧਿਕਾਈ ਮਾਰਕੰਡੇ ઋષਿ ਤੋਂ ਵੱਧ ਕਿਸੇ ਦੀ ਉਮਰ ਹੋਈ ਹੈ ਮਾਰਕੰਡੇ ਤੇ ਕੋ ਅਧਿਕਾਈ ਇਹਦੇ ਉਮਰ ਨਹੀਂ ਇੱਥੇ ਲਿਖਿਆ ਪਰ ਮੈਂ ਅਰਥ ਇਹ ਕਰ ਰਿਹਾ ਮੈਨੂੰ ਦੱਸੋ ਭਗਤ ਦਾਮਦੇਵ ਕਹਿੰਦਿਆ ਮਾਰਕੰਡੇ ઋષਿ ਤੋਂ ਵੱਧ ਕੋਈ ਉਮਰ ਹੋਈ ਹੈ ਜਿਨ ਤ੍ਰਿਣ ਧਰ ਮੂंड ਬੁਲਾਏ ਤ੍ਰਿਣ ਦਰ ਤੇ ਤੀਲੇ ਕੱਖ ਤੇ ਮੂंड ਦਰ ਤੇ ਸਿਰ ਬੁਲਾਏ ਦਰ ਤੇ ਗੁਜ਼ਾਰ ਦਿੱਤੀ ਕਹਿੰਨ ਲੱਗੇ ਮਾਰਕੰਡੇ ਰਿਸ਼ੀ ਤੋਂ ਵੱਧ ਕੀ ਹੋਇਆ ਜਿਨੇ ਸਾਰੀ ਜ਼ਿੰਦਗੀ ਇੱਕ ਕੱਖਾਂ ਦਾ ਦੋਨਾ ਬਣਾ ਕੇ ਉਹਦੇ ਥੱਲੇ ਕੱਢ ਦਿੱਤੀ ਸਾਡੇ ਇਹ ਪ੍ਰੋਫੈਸਰ ਸ਼ਰੈਣੀ ਇਹਦੇ ਅਰਥ ਕਰਦੇ ਆ ਤ੍ਰਿਣ ਤਰਮੁੰਡ ਬੁਲਾਏ ਦਾ ਅਰਥ ਕਰਦੇ ਆ ਜੀ ਸ਼ਪਰੀ ਦੇ ਥੱਲੇ ਸ਼ਪਰੀ ਨਹੀਂ ਹੈਗੀ ਉੱਥੇ ਉੱਥੇ ਤ੍ਰਿਣ ਵਰਤਿਆ ਮਾਰਕੰਡੇ ਕੌਣ ਖੈ ਕਿਉਂਕਿ ਅੱਜ ਫਿਰ ਮੈਂ ਗੱਲ ਰਿਪੀਟ ਕਰਨ ਲੱਗਾ ਜਦੋਂ ਮੇਦੀ ਹੁਣ ਸਾਖੀ ਸ਼ੁਰੂ ਕਰਨੀ ਇਹ ਗੁਰੂ ਗੰਗ ਸਾਹਿਬ 'ਚ ਮੈਂ ਇਹ ਕਹਿ ਦਿਆਂਗਾ ਵੀ ਮਾਰਕੰਡੇ ਦੀ ਉਮਰ ਬੜੀ ਵੱਡੀ ਸੀ ਜੀ ਉਹਨੇ ਸਾਰੀ ਜ਼ਿੰਦਗੀ ਕੱਖਾਂ ਦੇ ਥੱਲੇ ਕੱਢ ਦਿੱਤੀ ਅਗਲਾ ਸਵਾਲ ਫਿਰ ਉੱਤੀ ਖਲੋਤਾ ਕੱਖਾਂ ਤੇ ਲੈ ਕਿਉਂ ਕੱਢ ਦਿੱਤੀ ਇਹਦੀ ਉਮਰ ਬ੍ਰਹਮਾ ਤੋਂ ਵੀ ਵੱਡੀ ਸੀ ਬਿਲਕੁਲ ਹੁਣ ਇਹ ਐਸਐਲ ਚ ਕੱਟਣਾ ਹੈ ਇੱਕ ਪੁਰਾਣ ਹੈ ਜੀ ਨਰਸਿੰਘ ਪੁਰਾਨ ਉਸ ਨਰਸਿੰਘ ਪੁਰਾਨ ਦੀ ਇਸਾਖੀ ਹੈ ਤੇ ਅਸਲ ਚ ਮਾਰਕੰਡਾ ਜਿਹੜਾ ਹੈ ਇਹਦਾ ਜਨਮ ਮੈਂਦੁਕ ਰਿਸ਼ੀ ਦੇ ਘਰ ਹੋਇਆ ਹੈ ਇਸ ਬੱਚੇ ਦਾ ਜਨਮ ਹੋਇਆ ਜਦੋਂ ਇਹਦਾ ਜਨਮ ਹੋਇਆ ਤੇ ਮਾਪਿਓ ਦੇ ਬੜੇ ਉਦਾਸ ਰਹਿੰਦੇ ਸਨ ਮਾਂ ਨੇ ਜਦੋਂ ਇਸ ਪੁੱਤਰ ਨੂੰ ਵੇਖਣਾ ਦੁੱਧ ਪਿਆੰਦਿਆ ਵੀ ਰੋਂਦੀ ਫਿਰ ਇਹ ਥੋੜਾ ਜਿਹਾ ਜਦੋਂ ਖੇਡਣ ਲੱਗਾ ਇਹਨੂੰ ਪਿਆਰ ਬੜਾ ਕਰਨਾ ਨਾਲ ਹੋਕਾ ਭਰ ਲੈਣਾ ਤੇ ਇੱਕ ਦਿਨ ਉਹਨੇ ਮਾਪਿਆਂ ਨੂੰ ਪੁੱਛ ਲਿਆ ਵੀ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਇੰਨੀ ਮੁਹੱਬਤ ਕਰਦੇ ਹੋ ਤੇ ਤੁਸੀਂ ਮੈਨੂੰ ਵੇਖ ਕੇ ਰੋਣ ਕਿਉਂ ਲੱਗ ਪੈਂਦੇ ਜਦੋਂ ਮੈਂ ਖੇਡਣਾ ਮਾਰਕੰਡਾ ਪੁੱਛਦਾ ਤੇ ਅਗੂ ਉੱਤਰ ਦਿੰਦੇ ਨੇ ਕਿਨੇ ਪੁੱਤਰ ਤੈਨੂੰ ਸੱਚ ਦੱਸੀਏ ਕਿਉਂ ਰੋਣੇ ਆ ਤੇਰੀ ਉਮਰ ਸਿਰਫ 12 ਸਾਲ ਹੈ ਤੂੰ 12 ਸਾਲ ਬਾਅਦ ਮਰ ਜਾਣਾ ਮੈਂ ਪਲੀਜ਼ ਮੈਂ ਆਪ ਨੂੰ ਬੇਨਤੀ ਕਰਾਂਗਾ ਇਹ ਗੁਰੂ ਗ੍ਰੰਥ ਸਾਹਿਬ ਸ਼ਬਦ ਆਇਆ ਤਾਂ ਮੈਂ ਸਾਖੀ ਦੀ ਵਿਸਤਾਰ ਕਰ ਰਿਹਾ ਕਿਉਂਕਿ ਅੱਜ ਅੱਜ ਦੀ ਜਿਹੜੀ ਸਾਡੀ ਸੈਕੀ ਹੈ ਉਹ ਇਸ ਲਫ਼ਜ਼ ਨੂੰ ਸੁਣ ਤੋਂ ਨਫ਼ਰਤ ਕਰਦੀ ਏ ਤੇ ਜਿਹੜਾ ਬੰਦਾ ਗੁਰੂ ਦੇ ਮੈਂ ਦੁਸ਼ਹਿਰਾ ਸੀ ਜੀ ਮੈਂ ਇਹ ਨਹੀਂ ਕਿਸੇ ਸੰਸਥਾ ਨਾਲ ਨਾ ਜੋੜ ਲਿਆ ਜੇ ਉਸ ਦਿਨ ਸਾਰੇ ਲੋਕ ਨਾ ਇੰਨੇ ਰਾਵਣ ਦੇ ਗੁਣ ਕਾਉਂਦਿਆ ਰਹਿ ਰੱਬ ਦਾ ਨਾ ਸਿੱਖ ਤੇ ਬੜਾ ਕਾਉਂਦਿਆ ਉਹ ਬ੍ਰਾਹਮਣ ਸੀ ਉਹ ਉਹ ਇਸ ਤਰ੍ਹਾਂ ਸੀ ਜੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਗੁਰਮਖੋ ਮੈਨੂੰ ਇੱਕ ਗੱਲ ਦੱਸੋ ਸਾਡੀ ਸੋਚ ਵੱਡੀ ਏ ਕਿ ਗੁਰੂ ਨਾਨਕ ਸਾਹਿਬ ਦੀ ਸੋਚ ਵੱਡੀ ਹੈ ਗੁਰੂ ਸਾਹਿਬ ਦੀ ਹੈ ਨਾ ਸਿਰ ਪੂਰੇ ਗੁਰੂ ਰੰਧਾ ਸਾਹਿਬ ਚ ਮੈਂ ਭੁੱਲਾ ਇੱਕ ਥਾਂ ਪੋਜ਼ਿਟਿਵ ਆਇਆ ਹੈ ਰਾਵਣ ਖੁੱਤੇ ਸੋਰੰਕ ਨੇ ਜਿਨ ਸਿਰ ਦਿਨੇ ਕਾਟ ਬਾਕੀ ਸਾਰੇ ਗੁਰੂ ਰੰਧਾ ਸਾਹਿਬ ਚ ਮਾਰੇ ਨੇ ਕਿਹਾ ਮੂਰਖਾਵਣ ਸੀ ਭੁਲਾ ਦੈਂਤ ਸੀ ਸਮਝ ਨਹੀਂ ਸੀ ਰਿਹਾ ਮੇਰੀ ਇੱਕ ਬੇਨਤੀ ਹੈ ਕਿ ਆਪਾਂ ਗੁਰੂ ਨਾਨਕ ਸਾਹਿਬ ਦੇ ਸ਼ਬਦ ਨੂੰ ਕੱਟ ਨਹੀਂ ਰਹੇ ਕਿੰਨੀ ਬਰੀਕੀ ਨਾਲ ਕੱਟਿਆ ਜਾ ਰਿਹਾ ਇਹਦਾ ਮਤਲਬ ਇਹ ਮਿੱਥ ਸੀ ਫਿਰ ਮੇਰੀ ਅਰਜ਼ ਹੈ ਹੁਣੇ ਮਾਰਕੰਡਾ ਰਿਸ਼ਿ ਨੂੰ ਬੱਚਾ ਨਿਕਿਆ ਜਾ ਉਹਨਾਂ ਕਹਿੰਦੇ ਪੁੱਤਰ ਰੋਨੇ ਤਾਵਾਂ ਤੈਨੂੰ 12 ਸਾਲ ਦੀ ਉਮਰ 'ਚ ਤੇਰੀ ਮੌਤ ਹੋ ਜਾਣੀ ਹੁਣ ਇੱਕ ਪਦਮ ਪੁਰਾਨ ਹੈ ਉਹਦੇ ਵਿੱਚ ਸਾਖੀ ਨੂੰ ਫਿਰ ਹੋਰ ਰੋਚਕਾ ਗੱਲ ਦੱਸਿਆ ਵੀ ਕਹਿੰਦੇ ਆ ਜਦੋਂ ਇਹ ਬੱਚੇ ਨੂੰ ਪਤਾ ਲੱਗਾ ਫਿਰ ਇਹਨੇ ਤਪੱਸਿਆ ਸ਼ੁਰੂ ਕਰਤੀ ਬੜੀ ਬੰਦਗੀ ਕੀਤੀ ਮਾਰਕੰਡੇ ਨੇ ਬਹੁਤ ਤਪ ਕੀਤਾ ਹੁਣ ਇੱਥੇ ਦੋ ਵਿਚਾਰ ਆਨੇ ਕਹਿੰਦੇ ਨੇ ਸੱਤ ॠषि ਮਿਲੇ ਮਾਰਕੰਡੇ ਨੇ ਉਹਨਾਂ ਸੱਤ ॠਸ਼ੀਆਂ ਨੂੰ ਸਜਦਾ ਕੀਤਾ ਨਮਸਕਾਰ ਕੀਤੀ ਤੇ ਉਹਨਾਂ ਨੇ ਇਹ ਵਰ ਦੇ ਦਿੱਤਾ ਚਰੰਜੀਵੀ ਤੂੰ ਸਦਾ ਲਈ ਰਹੇਗਾ ਤੂੰ ਚਰੰਜੀਵੀ ਖੈ ਤੂੰ ਕਦੀ ਮਰੇਗਾ ਨਹੀਂ ਬੜਾ ਲੰਮਾ ਸਮਾਰੇਗਾ ਚਰਨ ਜੀਵੀਦਾਰ ਤੇ ਚਰ ਹੁਣ ਨਾਲੇ ਪਤਾ ਲੱਗ ਗਿਆ ਵੀ ਇਹਨੂੰ ਇਹ ਇਹ 12 ਸਾਲ ਤੱਕ ਸਿਰਫ ਜੀ ਸਕਦਾ ਹੈ ਰਿਸ਼ੀ ਜਿਹੜੇ ਉਹ ਚਿੰਤਾ ਚ ਪੈ ਗਏ ਵੀ ਅਸੀਂ ਵਰ ਦੇ ਦਿੱਤਾ ਫਿਰ ਕਿਹਾ ਜਾਂਦਾ ਉਹਨਾਂ ਰਿਸ਼ੀਆਂ ਨੇ ਬ੍ਰਹਮਾ ਕੋਲ ਜਾ ਕੇ ਇਹਨੂੰ ਦੀਰਘ ਆਯੂ ਇਹਨੂੰ ਚਰਨ ਜੀਵੀ ਹੋਣ ਦਾ ਵਰ ਦਿੱਤਾ ਤੇ ਮਾਰਕੰਡੇ ਦੀ ਉਮਰ ਬ੍ਰਹਮਾ ਤੋਂ ਹੀ ਵੱਧ ਕਹਿ ਦਿੱਤੀ ਬਹੁਤ ਲੰਮੀ ਉਮਰ ਵਾਲਾ ਹੁਣ ਇਸ ਰਿਸ਼ੀ ਦਾ ਜਦੋਂ ਵਿਆਹ ਹੋਇਆ ਇਹਦਾ ਬੱਚਾ ਵੀ ਹੋਇਆ ਇਹ ਰਿਸ਼ੀ ਕੀ ਕਰਦਾ ਸੀ ਇੰਨੀ ਲੰਮੀ ਉਮਰ ਲੈ ਕੇ ਨਾ ਜੀ ਤ੍ਰਿਣ ਤਰਮੂਂਡ ਬੁਲਾਏ ਇਹਨੇ ਕੀ ਕੀਤਾ ਜੀ ਕੱਖ ਇਕੱਠੇ ਕਰਕੇ ਨਾ ਜਿਵੇਂ ਮੰਨ ਲਓ ਇੱਕ ਡੂਨਾ ਨਹੀਂ ਬਣਾਇਆ ਹੁੰਦਾ ਡੂਨਾ ਸਮਝਦੇ ਆ ਪਛਾਦ ਵਾਲਾ ਡੂਨਾ ਹੁੰਦਾ ਸੀ ਟੋਪੀ ਟਾਈਪ ਕਹਿ ਲਓ ਉਤੋਂ ਜਿਵੇਂ ਲੋਕੀ ਕਈ ਪਾਉਂਦੇ ਆ ਉਹਨੇ ਉਸ ਨਾਲ ਇਹ ਡੂਨਾ ਪਾ ਲੈਣਾ ਡੂਨਾ ਬਣਾ ਲਿਆ ਤੀਲੇ ਇਕੱਠੇ ਕਰ ਕਰਕੇ ਜਿਵੇਂ ਛਪਰੀ ਟਾਈਪ ਕਹਿ ਲਓ ਪਰ ਛਪਰੀ ਨਹੀਂ ਸੀ ਜਦੋਂ ਧੁੱਪਾਂ ਦੀ ਤਾਸੀਰ ਉੱਤੇ ਕਰ ਲੈਣਾ ਜਦੋਂ ਠੰਡ ਲੱਗਣੀ ਕਹਿੰਦੇ ਨੇ ਆਪਣੀ ਸਾਈਡ ਤੇ ਕਰਨ ਬੜਾ ਵੱਡਾ ਬਣਾਇਆ ਉਹਨੇ ਤੇ ਇੱਕ ਦਿਨ ਸ਼ਿਵਜੀ ਤੇ ਪਾਰਵਤੀ ਲੰਘੇ ਮੈਂ ਇੱਕ ਬੇਨਤੀ ਕਰਾਂਗਾ ਜੇ ਕਿਸੇ ਨੇ ਪੜਨਾ ਹੈ Hindu Mathyas Koshek ਹੈ ਬੜਾ ਪੁਰਾਣਾ ਗ੍ਰੰਥ ਇੱਕ ਸਾਡੇ ਮਾਸਟਰ ਮਹਿਤਾਬ ਸਿੰਘ ਜੀ ਹੋਏ ਆ ਨਿੱਕੀ ਜੀ ਕਿਤਾਬ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਨਾਵਾਂ ਤੇ ਥਾਵਾਂ ਦਾ ਕੋਸ਼ ਮੈਂ ਉਹਨੂੰ ਉਹਦੇ ਵਿੱਚੋਂ ਉਹਨੂੰ ਸਰੋਤ ਵਿੱਚੋਂ ਲੈ ਰਿਹਾ ਡਾਕਟਰ ਰੇਤਨ ਸਿੰਘ ਜੱਗੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਵਿਸ਼ਵ ਕੋਸ਼ ਮੈਂ ਕਿਤਾਬਾਂ ਦਾ ਜ਼ਿਕਰ ਕਰਦੇ ਨਾ ਜੇ ਕਿਸੇ ਦੇ ਮਨ ਚ ਹੋਏ ਚਲੋ ਪੁਰਾਣ ਤੋਂ ਆਪਾਂ ਅਵਰਧ ਕਰਨੇ ਆ ਆਪਾਂ ਮੈਂ ਤੇ ਨਹੀਂ ਕਰਦਾ ਕਿਉਂਕਿ ਸੀ ਲਫਜ਼ ਸੁਣਨ ਨੂੰ ਤਿਆਰ ਕੋਈ ਨਹੀਂ ਹੁਣ ਪਾਰਵਤੀ ਤੇ ਸ਼ਿਵ ਜੀ ਲੰਗੇ ਤੇ ਉਹ ਪੁੱਛਦੇ ਨੇ ਵੀ ਇੰਨੀ ਲੰਮੀ ਉਮਰ ਤੇ ਇਹ ਸਿਰ ਦੇ ਉੱਤੇ ਨਾ ਘਰ ਬਣਾਉਂਦੇ ਨੇ ਨਾ ਇਹ ਕਿਤੇ ਕੋਠਾ ਕੁਲਾ ਬਣਾਉਂਦਾ ਇਹ ਸਿਰ ਦੇ ਉੱਤੇ ਮੀ ਪੈਂਦਾ ਤਾਂ ਵੀ ਛੋ ਕੱਖ ਤੇ ਉਹਨਾਂ ਨੇ ਕਿਹਾ ਤੂੰ ਆਪ ਪੁੱਛ ਲੈ ਪਾਰਵਤੀ ਜੀ ਪੁੱਛਦਿਆ ਰਿਸ਼ੀ ਜੀ ਇਨਾ ਤਪ ਕਰਦੇ ਹੋ ਨੀ ਬੰਦਗੀ ਕਰਦੇ ਹੋ ਤੁਸੀਂ ਆਪਣੇ ਸਿਰ ਦੇ ਉੱਤੇ ਨਿੱਕਾ ਜਿਹਾ ਡੂਨਾ ਬਣਾ ਕੇ ਕੱਖਾਂ ਦਾ ਇਹਨੂੰ ਕਿਉਂ ਟੱਕੀ ਬੈਠੇ ਹੋ ਘਰ ਕਿਉਂ ਨਹੀਂ ਬਣਾ ਲੈਂਦੇ ਤੇ ਅੱਗੋਂ ਉੱਤਰ ਦਿੰਦੇ ਨੇ ਕਿਹੜੇ ਜੀਵਨ ਲਈ ਕਿਸ ਲਈ ਘਰ ਬਣਾਵਾ ਇਹ ਨੈਗੇਟਿਵ ਨਹੀਂ ਆਇਆ ਸਿਰਫ ਇੱਕਉਂ ਉਦਾਹਰਨ ਹੈ ਵੀ ਇਹ ਕਿਉਂਕਿ ਆ ਮਾਰਕੰਡੇ ਤੇ ਕੋ ਅਧਿਕਾਈ ਜਿੰ ਤ੍ਰਿਣ ਤਰਮੂਣ ਬੁਲਾਏ ਪਾਰਵਤੀ ਨੂੰ ਕਹਿੰਦੇ ਕਿਹੜੇ ਜੀਵਨ ਲਈ ਕਹਿਣ ਲੱਗੇ ਤੁਹਾਨੂੰ ਤਾਂ ਬਹੁਤ ਲੰਮੀ ਉਮਰ ਦਾ ਇਹ ਵਰ ਮਿਲਿਆ ਕਹਿਣ ਲੱਗੇ ਮਿਲਿਆ ਤੇ ਜ਼ਰੂਰ ਏ ਪਰ ਚੇਤੇ ਰੱਖੀ ਦਿਨ ਦਿਨ ਘਟਦੀ ਪਈ ਏ ਇੱਕ ਦਿਨ ਲੰਮੀ ਉਮਰ ਨੇ ਮੁੱਕ ਜਾਣਾ ਮੈਂ ਪਸਾਰੇ ਦੀ ਪਸਾਰਦਾ ਇਸ ਕਰਕੇ ਮੈਂ ਕੱਖਾਂ ਨਾਲ ਹੀ ਜ਼ਿੰਦਗੀ ਕੱਢ ਲੈਣੀ ਏ ਇਹਦਾ ਭਾਵ ਇਹ ਹੁੰਦਾ ਏ ਕਿ ਬੰਦਿਆ ਚੋਖਾ ਹੰਕਾਰ ਨਾ ਕਰੀ ਮਹਾਲ ਬਣਾ ਕੇ ਤੇਰਾ ਤਾਂ ਇੱਕ ਸਾਹ ਦਾ ਭਰੋਸਾ ਨਹੀਂ ਤੂੰ ਘਰੋਂ ਵੜਨਾ ਤੇ ਸਾਹ ਨਿਕਲ ਜਾਏ ਰਸਤੇ 'ਚ ਨਿਕਲ ਜਾਏ ਉਸ ઋષਿ ਵੱਲ ਦੇਖ ਜਿਹਨੂੰ ਤਾਂ ਲੈ ਕੇ ਮਿਲਿਆ ਸੀ 80 ਸਾਲ ਜੀਣਾ ਉਹਨੇ ਵੀ ਇਸ ਨਾਸ਼ਵਾਨਤਾ ਨੂੰ ਸਵੀਕਾਰ ਕੇ ਕਿਹਾ ਕਾਦਲੀ ਕਰਨਾ ਮਰ ਤਾਂ ਫਿਰ ਵੀ ਜਾਣਾ ਇਹਨੂੰ ਆਲਸ ਵੱਲ ਨਹੀਂ ਜਾਣਾ ਵਿੱਚ ਕੋਈ ਨਹੀਂ ਕੰਮ ਨਹੀਂ ਕਰਨਾ ਮਾਰਕਣ ਦੀ ਤਰ੍ਹਾਂ ਸਿਰਫ ਇੱਕ ਉਦਾਹਰਨ ਦਾ ਇੱਕ ਪੱਖ ਲਈਦਾ ਬਾਬਾ ਜੀ ਨੇ ਕਿਹਾ ਗਹਿਰੀ ਕਰਕੇ ਨੀਵ ਖੁਦਾਈ ਉੱਪਰ ਮੰਡਪ ਛਾਏ ਮਾਰਕੰਡੇ ਤੇ ਕੋ ਅਦਕਾਈ ਜਿਰਣ ਤ੍ਰਿਣ ਧਰ ਮੂਡ ਬੁਲਾਏ ਹਮਰੂ ਕਰਤਾ RAM ਸਿਨੇ ਹੀ ਕਾਹੇ ਰਿੰਨਰ ਗਰਵ ਕਰਤੋ ਇਹ ਬੰਦਿਆ ਕਾਦਾ ਹੰਕਾਰ ਕਰਨ ਬਿਨਸ ਜਾਏ ਝੂਠੀ ਦੇਈ ਕਬੀਰ ਇਹ ਤਨ ਜਾਏਗਾ ਇਸ ਝੂਠੀ ਦੇਈ ਨੇ ਬਿਨਸ ਜਾਣਾ ਹੈ